ਗੁਰੂ ਪਿਆਰਿਓ, ਤੁਸੀਂ ਇਸ ਗੱਲ ਤੋਂ ਭਲੀ ਭਾਂਤ ਵਾਕਫ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਪੰਚਾਇਤੀ ਚੋਣਾਂ 'ਚ ਲੋਕਤੰਤਰ ਦਾ ਘਾਣ ਕੀਤਾ ਜਿਹੜੀ ਮੌਜੂਦਾ ਸਰਕਾਰ ਹੈ। ਕਿਸ ਤਰੀਕੇ ਨਾਲ ਇੱਥੇ ਜਿੱਦਣ ਲੋਕ ਨਾਮਜ਼ਦਗੀ ਦਾਖਲ ਕਰਨ ਜਾ ਰਹੇ ਸਨ ਤੇ ਗੋਲੀ ਚਲਾਈ ਗਈ। ਗੋਲੀ ਚਲਾ ਕੇ ਸਰਕਾਰ ਦੇ ਬਦਮਾਸ਼ਾਂ ਨੇ, ਗੁੰਡਿਆਂ ਨੇ ਲੋਕਾਂ ਤੋਂ ਨਾਮਜ਼ਦਗੀ ਫਾਈਲਾਂ ਸੀ ਜਿਹੜੀ, ਉਹਨਾਂ ਦੇ ਕਾਗਜ਼ ਸੀ, ਉਹ ਖੋਹ ਕੇ ਪਾੜੇ। ਔਰ ਇਹ ਧੱਕੇਸ਼ਾਹੀ ਇੱਥੇ ਹੀ ਨਹੀਂ ਰੁਕੀ। ਇਹ ਤੋਂ ਅੱਗੇ ਜਿਹੜੇ ਲੋਕਾਂ ਨੇ ਆਪਣੀਆਂ ਫਾਈਲਾਂ ਅੰਦਰ ਪ੍ਰਸ਼ਾਸਨ ਕੋਲ ਜਮ੍ਹਾਂ ਕਰਾਤੀਆਂ, ਉਹਨਾਂ ਦੀਆਂ ਫਾਈਲਾਂ ਖੁਰਦ-ਬੁਰਦ ਕੀਤੀਆਂ ਗਈਆਂ ਔਰ ਉਹਨਾਂ ਦੇ ਨਾਮਜ਼ਦਗੀ ਜਿਹੜੀ ਸੀ ਉਹ ਕੈਂਸਲ ਕੀਤੀ ਗਈ, ਉਹਨਾਂ ਨੂੰ ਭਰਨ ਨਹੀਂ ਦਿੱਤੀ ਗਈ। ਇਹ ਹੋਇਆ ਇਸੇ ਲਈ ਹੈ ਕਿਉਂਕਿ ਸਰਕਾਰ ਬੁਖਲਾਈ ਵੀ, ਉਹ ਵੈਸੇ ਵੋਟਾਂ 'ਚ ਨਹੀਂ ਸੀ ਜਿੱਤ ਸਕਦੇ ਤੇ ਇਸ ਤਰੀਕੇ ਨਾਲ, ਬਦਮਾਸ਼ੀ ਨਾਲ, ਗੁੰਡਾਗਰਦੀ ਨਾਲ ਉਹਨਾਂ ਨੇ ਪਿੰਡਾਂ ਦੀਆਂ ਪੰਚਾਇਤਾਂ ਤੇ ਕਬਜ਼ਾ ਕਰਨ ਦਾ ਜਿਹੜਾ ਯਤਨ ਹੈ ਔਰ ਕੋਸ਼ਿਸ਼ ਹੈ, ਉਹ ਕੀਤੀ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਇਹ ਹੈ ਕਿ ਇਤਿਹਾਸ ਗਵਾਹ ਹੈ ਪੰਜਾਬੀਆਂ ਦਾ। ਪੰਜਾਬੀਆਂ ਤੋਂ ਪਿਆਰ ਨਾਲ, ਬੇਨਤੀ ਨਾਲ ਤੇ ਹੱਥ ਬੰਨ੍ਹ ਕੇ ਤਾਂ ਕੋਈ ਚੀਜ਼ ਮਨਵਾਈ ਜਾ ਸਕਦੀ ਹੈ ਤੇ ਬਦਮਾਸ਼ੀ ਕਰਕੇ, ਗੁੰਡਾਗਰਦੀ ਕਰਕੇ ਪੰਜਾਬੀਆਂ ਤੋਂ ਕੋਈ ਕੰਮ ਨਹੀਂ ਕਰਵਾਇਆ ਜਾ ਸਕਦਾ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਗੱਲਾਂ ਦੋ ਤਿੰਨ ਹੀ ਤੁਹਾਡੇ ਨਾਲ ਕਰਨੀਆਂ ਨੇ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਤੁਹਾਡੇ ਕੋਲ ਨਹੀਂ ਆਇਆ। ਮੈਂ ਆਪ ਪਿੰਡਾਂ ਦਾ ਜੰਮਪਲ ਹੋਣ ਕਰਕੇ, ਪੰਚਾਇਤੀ ਚੋਣਾਂ ਨਾਲ ਜੁੜਿਆ ਹੋਣ ਕਰਕੇ ਅੱਜ ਤੁਹਾਡੇ ਦਰਮਿਆਨ ਇੱਥੇ ਆਇਆ, ਤੁਹਾਡੇ ਨਾਲ ਆਵਾਜ਼ ਬੁਲੰਦ ਕਰਨ ਵਾਸਤੇ, ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦੇਣ ਵਾਸਤੇ। ਔਰ ਦੂਜੀ ਗੱਲ ਇਹ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਇਸ ਸਟੇਜ ਤੋਂ ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਔਰ ਜਿਹੜੇ ਲੋਕਾਂ ਨੇ ਆ ਬਦਮਾਸ਼ੀ ਕੀਤੀ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਬਈ ਧੱਕਾ ਓਨਾ ਕੁ ਕਰਨਾ ਚਾਹੀਦਾ ਜਿੰਨਾ ਸਮਾਂ ਹੈ ਤੇ ਤੁਸੀਂ ਧੱਕਾ ਆਪਦੇ ਤੇ ਬਰਦਾਸ਼ਤ ਕਰ ਸਕੋ। ਜਿੱਦੇ ਵਾਰੀ ਆ ਗਈ, ਇਹ ਝੱਲੀਆਂ ਨਹੀਂ ਜਾਣੀਆਂ। ਤੇ ਜੇ ਕਿਤੇ ਦਾਸ ਦੇ ਹੱਥ ਕੁਛ ਆ ਗਿਆ ਤੇ ਇਹੋ ਜਿਹੀਆਂ ਚੀਕਾਂ ਕਢਾਊਂ, ਇਹੋ ਜਿਹੀਆਂ ਚੀਕਾਂ ਕਢਾਊਂ।
ਵੈਰੀ ਗੁੱਡ। ਬੋਲੇ ਸੋ ਨਿਹਾਲ।
ਇਹ ਤਾਂ ਮਿੰਨਤਾਂ ਕਰਦੇ ਫਿਰਨਗੇ, ਮਿੰਨਤਾਂ, ਤੁਹਾਡੇ ਪੈਰੀਂ ਹੱਥ ਲਾਇਆ ਕਰਨਗੇ ਵੀ ਹਾੜੇ ਹਾੜੇ ਸਾਡਾ ਖਹਿੜਾ ਛਡਾ ਦਿਓ, ਤੇ ਖਹਿੜਾ ਮੈਂ ਨਹੀਂ ਛੱਡਣਾ ਜੇ ਕਿਤੇ ਵਾਰੀ ਆ ਗਈ। ਹੁਣ ਵੀ ਮੈਂ ਦੱਸ ਦਿਆਂ, ਮੈਂ ਕੋਈ ਇਸ ਗੱਲ ਦਾ ਮਾਣ ਨਹੀਂ ਕਰਦਾ। ਜਿਹੜੇ ਜਿਹੜੇ ਸੱਜਣਾ ਮਿੱਤਰਾਂ ਨੇ ਦਾਸ ਨੂੰ ਬੇਨਤੀ ਕੀਤੀ ਵੀ ਸਾਡੇ ਕਾਗਜ਼ ਭਰਾਓ, ਤੇ ਮੈਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਕਾਗਜ਼ ਭਰਵਾ ਕੇ ਆਇਆ। ਕਿਉਂਕਿ ਦੇਖੋ, ਕਿਸੇ ਨਾਲ ਚੰਗੇ ਮਾੜੇ ਸਮੇਂ 'ਚ ਖੜੋਗੇ ਤੇ ਫੇਰ ਹੀ ਕੋਈ ਚੰਗੇ ਮਾੜੇ ਸਮੇਂ 'ਚ ਤੁਹਾਡੇ ਨਾਲ ਖੜੂਗਾ। ਅਹੁਦੇ ਲੈਣ ਵਾਸਤੇ, ਰਾਜਨੀਤੀ ਕਰਨ ਵਾਸਤੇ, ਸਿਆਸਤ ਕਰਨ ਵਾਸਤੇ, ਵਾਹ ਵਾਹੀ ਖੱਟਣ ਵਾਸਤੇ, ਤਾਕਤ ਦਾ, ਸੱਤਾ ਦਾ ਆਨੰਦ ਭੋਗਣ ਵਾਸਤੇ ਬਹੁਤ ਲੋਕ ਅੱਗੇ ਆ ਜਾਂਦੇ ਨੇ, ਪਰ ਜਦੋਂ ਸੰਘਰਸ਼ ਦੀ ਗੱਲ ਹੁੰਦੀ ਹੈ, ਉਦੋਂ ਡਾਂਗਾਂ ਖਾਣ ਵਾਸਤੇ ਉਹ ਲੋਕਾਂ ਨੂੰ ਮੂਹਰੇ ਕਰ ਦਿੰਦੇ।
ਅੱਜ ਸਵਾਲ ਉਹਨਾਂ ਆਗੂਆਂ ਤੇ ਲੀਡਰਾਂ ਤੇ ਵੀ ਉੱਠਦਾ ਹੈ ਜਿਹੜੇ ਆਪੋ ਆਪਣੀਆਂ ਪਾਰਟੀਆਂ ਦੀਆਂ ਹਲਕੇ 'ਚ ਅਗਵਾਈ ਕਰ ਰਹੇ ਨੇ ਕਿ ਜਿੱਥੇ ਡਾਂਗ ਚੱਲਦੀ ਸੀ, ਜਿੱਥੇ ਪ੍ਰੋਗਰਾਮ ਚੱਲ ਰਿਹਾ ਸੀ ਬਦਮਾਸ਼ੀ ਵਾਲਾ, ਉੱਥੇ ਇਹਨਾਂ ਨੂੰ ਲੋਕਾਂ ਦੇ ਨਾਲ ਬਰਾਬਰ ਉੱਥੇ ਖੜ ਕੇ ਡਾਂਗਾਂ ਖਾਣੀਆਂ ਚਾਹੀਦੀਆਂ। ਜੇ ਪਾਰਟੀਆਂ ਦੇ ਆਗੂ ਜਿਹੜੇ ਆਪੋ ਆਪਣੇ ਥਾਵਾਂ ਤੇ ਮੋਹਤਬਰ ਬਣੇ ਆ, ਜੇ ਕਿਤੇ ਇਹ ਆਪੋ ਆਪਣੇ ਪਾਰਟੀ ਦੇ ਲੋਕਾਂ ਨੂੰ ਇਕੱਠਾ ਕਰਕੇ ਉੱਥੇ ਕਹਿੰਦੇ ਵੀ ਅਸੀਂ ਮੂਹਰੇ ਲੱਗਦੇ ਤੇ ਨਾਲ ਚੱਲਦੇ, ਕਾਗਜ਼ ਭਰਨ, ਤੇ ਐਸੀ ਬਦਮਾਸ਼ੀ ਮੋਗੇ ਦੀ ਧਰਤੀ ਤੇ ਨਹੀਂ ਸੀ ਹੋ ਸਕਦੀ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਵਿਚਾਰਨ ਦੀ ਲੋੜ ਹੈ। ਜਿਹੜਾ ਸਰਕਾਰ ਨੇ ਧੱਕਾ ਕੀਤਾ, ਮੈਂ ਪੁਰਜ਼ੋਰ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ ਔਰ ਫੇਰ ਇੱਕ ਵਾਰੀ ਕਹਿੰਦਾ ਕਿ ਜਿੱਦੇ ਵਾਰੀ ਆ ਗਈ, ਚੀਕਾਂ ਦੇਣੀਆਂ ਕਿ ਨਾ ਚੀਕਾਂ ਤੇ ਲੇਰਾਂ ਮਾਰਨਗੇ। ਇਹ ਗੱਲ ਇੱਥੇ ਨਿਬੜਨੀ ਨਹੀਂ। ਕਿਸੇ ਨਾਲ ਧੱਕਾ ਕਰਕੇ ਜੇ ਧੱਕਾ ਕਰਨ ਵਾਲੇ ਇਹ ਸੋਚੇ ਵੀ ਮੈਂ ਧੱਕਾ ਕਰ ਲਿਆ ਤੇ ਮੈਂ ਪਤਾ ਨਹੀਂ ਕੀ ਬਣ ਗਿਆ ਤੇ ਹੁਣ ਸਾਡੀ ਵਾਰੀ ਨਹੀਂ ਆਉਣੀ, ਇਹ ਸਮਾਂ ਬਦਲ ਜਾਂਦੇ, ਹਾਲਾਤ ਬਦਲ ਜਾਂਦੇ, ਤਾਕਤ ਸਦਾ ਸਦਾ ਕਿਸੇ ਕੋਲ ਨਹੀਂ ਰਹੀ। ਜੇ ਤਾਕਤ ਪਿਛਲਿਆਂ ਕੋਲ ਨਹੀਂ ਰਹੀ ਤੇ ਤਾਕਤ ਇਹਨਾਂ ਕੋਲ ਵੀ ਨਹੀਂ ਰਹਿਣੀ। ਔਰ ਜਿਵੇਂ ਮੈਂ ਕਹਿ ਕੇ ਹਟਿਆ, ਇਹ ਤਾਂ ਪੰਜਾਬੀਆਂ ਦੀ ਆਦਤ ਹੈ, ਜਿਹੜਾ ਫਿਰ ਬਾਹਲਾ ਇਸ ਤਰੀਕੇ ਦੀ ਬਦਮਾਸ਼ੀ ਕਰੇ ਤੇ ਫਿਰ ਪੰਜਾਬੀ ਉਹਨੂੰ ਨਕੇਲ ਪਾਉਣੀ ਨਹੀਂ ਜਾਣਦੇ। ਇਸ ਲਈ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਪ੍ਰਸ਼ਾਸਨ ਦੇ ਵੀ ਕਈ ਲੋਕ ਇਹ ਆਵਾਜ਼ ਸੁਣ ਰਹੇ ਹੋਣੇ ਆ ਵੀ ਹਲੇ ਵੀ ਸਮਾਂ, ਹਲੇ ਵੀ ਮੌਕਾ ਹੈ। ਲੋਕਤੰਤਰ ਤੇ ਪੰਚਾਇਤੀ ਚੋਣਾਂ ਲੋਕਾਂ ਵਾਸਤੇ ਹੈ, ਪਿੰਡਾਂ ਦੇ ਭਾਈਚਾਰੇ ਦੀ ਚੋਣ ਹੈ। ਕਿਤੇ ਵੀ ਪੰਚਾਇਤ ਦੀ ਚੋਣ ਆਉਂਦੀ ਹੈ ਤੇ ਆਮ ਸਾਡੇ ਪਿੰਡਾਂ 'ਚ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਭਾਈਚਾਰੇ ਦੀ ਚੋਣ ਹੈ। ਤੇ ਵਾਸਤੇ ਰੱਬ ਦੇ ਤੁਸੀਂ ਪਿੰਡਾਂ ਦਾ ਭਾਈਚਾਰਾ ਖਰਾਬ ਨਾ ਕਰੋ। ਅੱਗੇ ਬਹੁਤ ਕਰਤਾ, ਇਹ ਤੋਂ ਗਾਂਹ ਨਾ ਕਰੋ। ਇਹ ਧੱਕੇਸ਼ਾਹੀਆਂ ਕਰਕੇ ਡੀਸੀ ਸਾਹਿਬ ਸੁਣਦੇ ਹੋਣੇ, ਉਹਨਾਂ ਨੂੰ ਵੀ ਬੇਨਤੀ ਹੈ, ਸਰਕਾਰ ਨੂੰ ਵੀ ਬੇਨਤੀ ਹੈ ਵੀ ਪਿੰਡਾਂ ਦਾ ਭਾਈਚਾਰਾ ਇਸ ਤਰੀਕੇ ਨਾਲ ਬਣਿਆ ਰਹਿਣ ਦਿਓ। ਜੇ ਕਿਸੇ ਦੇ ਕਾਗਜ਼ ਗਲਤ ਕੱਟੇ ਆ, ਸੱਦ ਕੇ ਬੇਨਤੀ ਕਰਕੇ ਪਿਆਰ ਨਾਲ ਉਹਦੇ ਕਾਗਜ਼ ਬਹਾਲ ਕਰ ਦਿਓ, ਉਹਨੂੰ ਆਪਦੇ ਪਿੰਡ ਦੇ ਭਾਈਚਾਰੇ ਦੀ ਚੋਣ ਲੜਨ ਦਿਓ, ਨਹੀਂ ਇਹਦੇ ਨਤੀਜੇ ਮਾੜੇ ਨਿਕਲਣਗੇ। ਤੁਸੀਂ ਬੇਵਜ੍ਹਾ ਸਾਡੇ ਪਿੰਡਾਂ 'ਚ ਦੁਸ਼ਮਣੀਆਂ ਪਵਾ ਕੇ ਅਫਸਰਾਂ ਨੇ ਤੁਰ ਜਾਣਾ ਔਰ ਲੜਦੇ ਲੋਕਾਂ ਨੇ ਰਹਿ ਜਾਣਾ। ਜਿਹੜੇ ਕੁਰਸੀ ਤੇ ਬੈਠੇ ਤਾਕਤ ਦਾ, ਸੱਤਾ ਦਾ ਆਨੰਦ ਭੋਗਦੇ ਆ, ਉਹਨਾਂ ਨੇ ਜਾ ਕੇ ਆਪਦੇ ਦਫ਼ਤਰਾਂ 'ਚ ਬੈਠ ਜਾਣਾ, ਅਫਸਰਾਂ ਨੇ ਆਪਦੇ ਏਸੀ ਵਾਲੇ ਕਮਰਿਆਂ 'ਚ ਬਹਿ ਜਾਣਾ ਤੇ ਧੱਕੇਸ਼ਾਹੀ ਕਰਕੇ ਪਿੰਡਾਂ 'ਚ ਉਮਰ ਭਰ ਦੀਆਂ ਲੋਕਾਂ ਦੀਆਂ ਦੁਸ਼ਮਣੀਆਂ ਪਵਾਤੀਆਂ। ਇਹ ਕੰਮ ਬਹੁਤ ਮਾੜਾ ਹੈ, ਬਹੁਤ ਮਾੜਾ ਹੈ, ਇੱਥੇ ਨਹੀਂ ਨਿਬੜਦਾ। ਇਹ ਕਈ ਵਾਰੀ ਇਹ ਰੌਲੇ ਹੱਡਾਂ ਨਾਲ ਵੀ ਨਹੀਂ ਜਾਂਦੇ। ਤੇ ਲੰਮੀਆਂ ਚੱਲਦੀਆਂ ਕਹਾਣੀਆਂ। ਵਾਸਤੇ ਰੱਬ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ, ਨਾ ਇਸ ਤਰੀਕੇ ਦਾ ਗੰਦ ਪਾਓ ਪੰਜਾਬ 'ਚ। ਅੱਗੇ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਔਰ ਫੇਰ ਤੁਸੀਂ ਲੋਕਾਂ ਨੂੰ ਲੜਾਉਣ ਵਾਲੀ ਗੱਲ ਕਰ ਰਹੇ ਹੋ, ਲੋਕਾਂ ਨੂੰ ਜੋੜਨ ਵਾਲੀ ਨਹੀਂ ਕਰ ਰਹੇ।
ਸੋ ਫੇਰ ਇੱਕ ਵਾਰੀ ਸਰਕਾਰ ਦੀ ਇਸ ਗੁੰਡਾਗਰਦੀ ਦੀ ਨਿੰਦਾ ਕਰਦਾ ਹੋਇਆ ਦਾਸ ਸੰਗਤ ਨੂੰ ਬੇਨਤੀ ਕਰਦਾ ਕਿ ਮੈਂ ਤੁਹਾਡੇ ਨਾਲ ਹਾਂ। ਕਿਤੇ ਵੀ ਤਨ ਮਨ ਧਨ ਦੀ ਲੋੜ ਹੈ, ਹਾਈ ਕੋਰਟ ਜਾਣਾ, ਕਿਤੇ ਕਿਤੇ ਪੈਸੇ ਲੱਗਦੇ ਆ, ਜਿੰਨੇ ਜੋਗਰਾ ਦਾਸ ਨੂੰ ਪ੍ਰਮਾਤਮਾ ਨੇ ਕੀਤਾ, ਕੋਈ ਤਿਲ ਫੁੱਲ ਦਾਸ ਦਾ ਹਿੱਸਾ ਪਾਉਣਾ, ਮੈਂ ਉਹ ਵੀ ਹਾਜ਼ਰ ਹਾਂ। ਕਿਤੇ ਇਦੂੰ ਵੱਡਾ ਸੰਘਰਸ਼ ਵਿੱਢਣਾ, ਉਹ ਵੀ ਹਾਜ਼ਰ ਹਾਂ। ਅੱਜ ਤਾਂ ਤੁਹਾਡੇ 'ਚ ਹਾਜ਼ਰ ਹੈ ਹੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।